ਖੁਸ਼ੀ ਵਾਲੀ ਗੱਲ ਆ ਜੀ। ਅਸੀਂ ਇਹ ਚਾਹੁੰਦੇ ਹਾਂ ਕਿ ਬੇਗਮਪੁਰਾ ਉਹੀ ਜਿਹੀ ਬਣ ਜਵੇ, ਬਹੁਤ ਹੀ ਖੁਸ਼ੀ ਚਾਹੁੰਦੇ ਆ। ਹਾਂਜੀ।
ਮੈਂ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਸਾਰੀ ਸੰਗਤ ਨੂੰ ਸ਼੍ਰੀ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਆ ਔਰ ਸਾਡੀ ਇਹੀ ਅਰਦਾਸ ਬੇਨਤੀ ਆ ਵੀ ਸ਼੍ਰੀ ਰਵਿਦਾਸ ਮਹਾਰਾਜ ਸਾਰੀ ਸੰਗਤ ਤੇ ਆਪਣੀ ਕਿਰਪਾ ਬਣਾਏ ਰੱਖਣ ਔਰ ਜਿਹੜਾ ਉਹਨਾਂ ਦਾ ਸੰਦੇਸ਼ ਆ, ਉਹਨਾਂ ਮੁਤਾਬਕ ਸਾਰੀ ਸੰਗਤ ਸੁਖੀ ਬਸੇ, ਖੁਸ਼ਹਾਲ ਰਹਿਣ। ਇੰਨੀ
ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਵੀ ਨਤਮਸਤਕ ਹੋਣ ਲਈ ਬੱਲਾ ਪਹੁੰਚ ਰਹੇ ਨੇ।
ਪ੍ਰਧਾਨ ਮੰਤਰੀ ਆ, ਉਹ ਕਿਤੇ ਵੀ ਜਾ ਸਕਦੇ ਆ ਤੇ ਉਹ ਜੇ ਕਿਤੇ ਆਉਂਦੇ ਆ, ਠੀਕ ਹੈ, ਉਹ ਹੈਗਾ। ਅਸੀਂ ਪਰ ਜੋ ਸਾਡਾ ਅਸੀਂ ਜੋ ਸੰਗਤ ਦੇ ਤੌਰ ਤੇ ਗੁਰਦਾਸ ਮਹਾਰਾਜ ਪੈਰੋਕਾਰ ਤੇ ਸਾਡਾ ਤਾਂ ਇਹੀ ਸੋਚ ਆ ਵੀ ਜੋ ਉਹਨਾਂ ਦਾ ਸੰਦੇਸ਼ ਆ, ਚੰਗੇ ਪ੍ਰਬੰਧ ਦਾ, ਭਾਈਚਾਰਾ ਬਣਾ ਕੇ ਰੱਖਣਾ, ਅਸੀਂ ਉਹਦੇ ਤੇ ਚੱਲਣਾ ਹੈ।
ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੇ ਉਪਲਕਸ਼ ਵਿੱਚ ਅੱਜ ਬਹੁਤ ਵਿਸ਼ਾਲ ਯਾਤਰਾ ਸਤਿਗੁਰੂ ਰਵਿਦਾਸ ਧਾਮ ਬੂਟਾ ਨੂੰ ਕੱਢੀ ਜਾ ਰਹੀ ਹੈ। ਦਾਸ ਚੇਅਰਮੈਨ ਸਤਿਗੁਰੂ ਰਵਿਦਾਸ ਜੀ ਚੈਰੀਟੇਬਲ ਟਰਸਟ ਵੱਲੋਂ ਸਮੂਹ ਵੀ ਕਰਦਾ। ਜੈ ਗੁਰੂ, ਧੰਨਵਾਦ ਜੀ।
ਇਹ ਗੁਰੂ ਮਹਾਰਾਜ ਦਾ ਬਹੁਤ ਵੱਡਾ ਪ੍ਰਚਾਰ ਇੱਥੋਂ ਸ਼ੁਰੂ ਹੋਇਆ ਸੀ। ਅੱਜ ਬੂਟਾ ਮੰਡੀ ਦੇ ਵਿੱਚ ਸੱਤ ਦਿਨ ਗੁਰਪੁਰਬ ਚੱਲਣਾ ਹੈ। ਇਸ ਗੁਰਪੁਰਬ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ। ਮੈਂ ਤਾਂ ਬਚਪਨ ਤੋਂ ਆਉਂਦਾ ਤੇ ਹਰ ਗੁਰਪੁਰਬ ਤੇ ਪੂਰੇ ਦਿਨ ਅਸੀਂ ਆ ਕੇ ਹਿੱਸਾ ਲੈਂਦੇ ਆ ਦੇ ਆ ਸੰਗਤ ਦੇ ਦਰਸ਼ਨ। ਅੱਜ ਸਾਰੀ ਸੰਗਤ ਦੇ ਦਰਸ਼ਨ ਕੀਤੇ ਨੇ ਤੇ ਬਹੁਤ ਵੱਡੀ ਖੁਸ਼ੀ ਹੋਈ। ਮੈਂ ਅੱਜ ਦੇ ਦਿਨ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣਾ।
ਇਹ ਜੋ ਇਤਿਹਾਸਿਕ ਸਥਾਨ ਸਤਿਗੁਰੂ ਰਵਿਦਾਸ ਧਾਮ ਮੰਡੀ ਸਾਰੇ ਸਾਰੇ ਹੀ ਦੁਨੀਆ ਤੋਂ, ਚਾਹੇ ਇੰਗਲੈਂਡ ਹੈ, ਅਮਰੀਕਾ, ਕੈਨੇਡਾ ਤੋਂ ਲੋਕੀ ਇੱਥੇ ਕੇ ਨਤਮਸਤਕ ਹੁੰਦੇ ਹਨ ਔਰ ਦੀ ਭਵਿਆ ਸ਼ੋਭਾ ਯਾਤਰਾ ਸਾਰੇ ਚੌਂਕ ਔਰ ਅਸੀਂ ਧਾਮ ਦੀ ਸਾਡੀ ਕਮੇਟੀ ਹੈ, ਉਹਨਾਂ ਦੀ ਮੰਗ ਦੇ ਮੁਤਾਬਕ ਬਹੁਤ ਵਧੀਆ ਬਣਿਆ ਹੈ। ਔਰ ਕੱਲ ਸਾਰੀਆਂ ਸੰਗਤਾਂ ਨੇ ਇੱਥੇ ਆ ਕੇ ਜਿੱਥੇ ਉਹਨਾਂ ਨੇ ਲਿਆ, ਉਹਦੇ ਨਾਲ ਨਾਲ ਅਸੀਂ ਹੈ ਚੁਰਾਹਾ ਔਰ ਨਾਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਛੇ ਸੌ ਪੰਜਾਹ ਸਾਲਾ ਸਾਰਾ ਸਾਲ।
ਖੁਸ਼ੀ ਵਾਲੀ ਗੱਲ ਆ ਜੀ। ਅਸੀਂ ਇਹ ਚਾਹੁੰਦੇ ਹਾਂ ਕਿ ਬੇਗਮਪੁਰਾ ਉਹੀ ਜਿਹੀ ਬਣ ਜਵੇ, ਬਹੁਤ ਹੀ ਖੁਸ਼ੀ ਚਾਹੁੰਦੇ ਆ। ਹਾਂਜੀ।
ਮੈਂ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਸਾਰੀ ਸੰਗਤ ਨੂੰ ਸ਼੍ਰੀ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਆ ਔਰ ਸਾਡੀ ਇਹੀ ਅਰਦਾਸ ਬੇਨਤੀ ਆ ਵੀ ਸ਼੍ਰੀ ਰਵਿਦਾਸ ਮਹਾਰਾਜ ਸਾਰੀ ਸੰਗਤ ਤੇ ਆਪਣੀ ਕਿਰਪਾ ਬਣਾਏ ਰੱਖਣ ਔਰ ਜਿਹੜਾ ਉਹਨਾਂ ਦਾ ਸੰਦੇਸ਼ ਆ, ਉਹਨਾਂ ਮੁਤਾਬਕ ਸਾਰੀ ਸੰਗਤ ਸੁਖੀ ਬਸੇ, ਖੁਸ਼ਹਾਲ ਰਹਿਣ। ਇੰਨੀ
ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਵੀ ਨਤਮਸਤਕ ਹੋਣ ਲਈ ਬੱਲਾ ਪਹੁੰਚ ਰਹੇ ਨੇ।
ਪ੍ਰਧਾਨ ਮੰਤਰੀ ਆ, ਉਹ ਕਿਤੇ ਵੀ ਜਾ ਸਕਦੇ ਆ ਤੇ ਉਹ ਜੇ ਕਿਤੇ ਆਉਂਦੇ ਆ, ਠੀਕ ਹੈ, ਉਹ ਹੈਗਾ। ਅਸੀਂ ਪਰ ਜੋ ਸਾਡਾ ਅਸੀਂ ਜੋ ਸੰਗਤ ਦੇ ਤੌਰ ਤੇ ਗੁਰਦਾਸ ਮਹਾਰਾਜ ਪੈਰੋਕਾਰ ਤੇ ਸਾਡਾ ਤਾਂ ਇਹੀ ਸੋਚ ਆ ਵੀ ਜੋ ਉਹਨਾਂ ਦਾ ਸੰਦੇਸ਼ ਆ, ਚੰਗੇ ਪ੍ਰਬੰਧ ਦਾ, ਭਾਈਚਾਰਾ ਬਣਾ ਕੇ ਰੱਖਣਾ, ਅਸੀਂ ਉਹਦੇ ਤੇ ਚੱਲਣਾ ਹੈ।
ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੇ ਉਪਲਕਸ਼ ਵਿੱਚ ਅੱਜ ਬਹੁਤ ਵਿਸ਼ਾਲ ਯਾਤਰਾ ਸਤਿਗੁਰੂ ਰਵਿਦਾਸ ਧਾਮ ਬੂਟਾ ਨੂੰ ਕੱਢੀ ਜਾ ਰਹੀ ਹੈ। ਦਾਸ।
ਚੇਅਰਮੈਨ ਸ੍ਰੀ ਗੁਰੂ ਚੈਰੀਟੇਬਲ ਟਰਸਟ ਵੱਲੋਂ ਸਮੂਹ ਵੀ ਕਰਦਾ ਜੈ ਗੁਰੂ, ਧੰਨਵਾਦ ਜੀ।
ਇਹ ਗੁਰੂ ਮਹਾਰਾਜ ਦਾ ਬਹੁਤ ਵੱਡਾ ਪ੍ਰਚਾਰ ਇੱਥੋਂ ਸ਼ੁਰੂ ਹੋਇਆ ਸੀ। ਅੱਜ ਬੂਟਾ ਮੰਡੀ ਦੇ ਵਿੱਚ ਸੱਤ ਦਿਨ ਗੁਰਪੁਰਬ ਚੱਲਣਾ ਹੈ। ਇਸ ਗੁਰਪੁਰਬ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ। ਮੈਂ ਤਾਂ ਬਚਪਨ ਤੋਂ ਆਉਂਦਾ ਤੇ ਹਰ ਗੁਰਪੁਰਬ ਤੇ ਪੂਰੇ ਦਿਨ ਅਸੀਂ ਆ ਕੇ ਹਿੱਸਾ ਲੈਂਦੇ ਆ ਦੇ ਆ ਸੰਗਤ ਦੇ ਦਰਸ਼ਨ। ਅੱਜ ਸਾਰੀ ਸੰਗਤ ਦੇ ਦਰਸ਼ਨ ਕੀਤੇ ਨੇ ਤੇ ਬਹੁਤ ਵੱਡੀ ਖੁਸ਼ੀ ਹੋਈ। ਮੈਂ ਅੱਜ ਦੇ ਦਿਨ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣਾ।
ਇਹ ਜੋ ਇਤਿਹਾਸਿਕ ਸਥਾਨ ਸਤਿਗੁਰੂ ਰਵਿਦਾਸ ਧਾਮ ਮੰਡੀ, ਸਾਰੇ ਸਾਰੇ ਹੀ ਦੁਨੀਆ ਤੋਂ, ਚਾਹੇ ਇੰਗਲੈਂਡ ਹੈ, ਅਮਰੀਕਾ, ਕੈਨੇਡਾ ਤੋਂ ਲੋਕੀ ਇੱਥੇ ਕੇ ਨਤਮਸਤਕ ਹੁੰਦੇ ਹਨ ਔਰ ਦੀ ਭਵਿਆ ਸ਼ੋਭਾ ਯਾਤਰਾ ਸਾਰੇ ਚੌਂਕ ਔਰ ਅਸੀਂ ਧਾਮ ਦੀ ਸਾਡੀ ਕਮੇਟੀ ਹੈ, ਉਹਨਾਂ ਦੀ ਮੰਗ ਦੇ ਮੁਤਾਬਕ ਬਹੁਤ ਵਧੀਆ ਬਣਿਆ ਹੈ। ਔਰ ਕੱਲ ਸਾਰੀਆਂ ਸੰਗਤਾਂ ਨੇ ਇੱਥੇ ਆ ਕੇ ਜਿੱਥੇ ਉਹਨਾਂ ਨੇ ਲਿਆ, ਉਹਦੇ ਨਾਲ ਨਾਲ ਅਸੀਂ ਹੈ ਚੁਰਾਹਾ ਔਰ ਨਾਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਛੇ ਸੌ ਪੰਜਾਹ ਸਾਲਾ ਸਾਰਾ ਸਾਲ।
ਖੁਸ਼ੀ ਵਾਲੀ ਗੱਲ ਆ ਜੀ। ਅਸੀਂ ਇਹ ਚਾਹੁੰਦੇ ਹਾਂ ਕਿ ਬੇਗਮਪੁਰਾ ਉਹੀ ਜਿਹੀ ਬਣ ਜਵੇ, ਬਹੁਤ ਹੀ ਖੁਸ਼ੀ ਚਾਹੁੰਦੇ ਆ। ਹਾਂਜੀ।
ਮੈਂ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਸਾਰੀ ਸੰਗਤ ਨੂੰ ਸ਼੍ਰੀ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਆ ਔਰ ਸਾਡੀ ਇਹੀ ਅਰਦਾਸ ਬੇਨਤੀ ਆ ਵੀ ਸ਼੍ਰੀ ਰਵਿਦਾਸ ਮਹਾਰਾਜ ਸਾਰੀ ਸੰਗਤ ਤੇ ਆਪਣੀ ਕਿਰਪਾ ਬਣਾਏ ਰੱਖਣ ਔਰ ਜਿਹੜਾ ਉਹਨਾਂ ਦਾ ਸੰਦੇਸ਼ ਆ, ਉਹਨਾਂ ਮੁਤਾਬਕ ਸਾਰੀ ਸੰਗਤ ਸੁਖੀ ਬਸੇ, ਖੁਸ਼ਹਾਲ ਰਹਿਣ। ਇੰਨੀ
ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਵੀ ਨਤਮਸਤਕ ਹੋਣ ਲਈ ਬੱਲਾ ਪਹੁੰਚ ਰਹੇ ਨੇ।
ਪ੍ਰਧਾਨ ਮੰਤਰੀ ਆ, ਉਹ ਕਿਤੇ ਵੀ ਜਾ ਸਕਦੇ ਆ ਤੇ ਉਹ ਜੇ ਕਿਤੇ ਆਉਂਦੇ ਆ, ਠੀਕ ਹੈ, ਉਹ ਹੈਗਾ। ਅਸੀਂ ਪਰ ਜੋ ਸਾਡਾ ਅਸੀਂ ਜੋ ਸੰਗਤ ਦੇ ਤੌਰ ਤੇ ਗੁਰਦਾਸ ਮਹਾਰਾਜ ਪੈਰੋਕਾਰ ਤੇ ਸਾਡਾ ਤਾਂ ਇਹੀ ਸੋਚ ਆ ਵੀ ਜੋ ਉਹਨਾਂ ਦਾ ਸੰਦੇਸ਼ ਆ, ਚੰਗੇ ਪ੍ਰਬੰਧ ਦਾ, ਭਾਈਚਾਰਾ ਬਣਾ ਕੇ ਰੱਖਣਾ, ਅਸੀਂ ਉਹਦੇ ਤੇ ਚੱਲਣਾ ਹੈ।
ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੇ ਉਪਲਕਸ਼ ਵਿੱਚ ਅੱਜ ਬਹੁਤ ਵਿਸ਼ਾਲ ਯਾਤਰਾ ਸਤਿਗੁਰੂ ਰਵਿਦਾਸ ਧਾਮ ਬੂਟਾ ਨੂੰ ਕੱਢੀ ਜਾ ਰਹੀ ਹੈ। ਦਸ ਚੇਅਰਮੈਨ ਸ੍ਰੀ ਗੁਰੂ ਚੈਰੀਟੇਬਲ ਟਰਸਟ ਵੱਲੋਂ ਸਮੂਹ ਵੀ ਕਰਦਾ ਜੈ ਗੁਰੂ, ਧੰਨਵਾਦ ਜੀ।
ਇਹ ਗੁਰੂ ਮਹਾਰਾਜ ਦਾ ਬਹੁਤ ਵੱਡਾ ਪ੍ਰਚਾਰ ਇੱਥੋਂ ਸ਼ੁਰੂ ਹੋਇਆ ਸੀ। ਅੱਜ ਬੂਟਾ ਮੰਡੀ ਦੇ ਵਿੱਚ ਸੱਤ ਦਿਨ ਗੁਰਪੁਰਬ ਚੱਲਣਾ ਹੈ। ਇਸ ਗੁਰਪੁਰਬ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ। ਮੈਂ ਤਾਂ ਬਚਪਨ ਤੋਂ ਆਉਂਦਾ ਤੇ ਹਰ ਗੁਰਪੁਰਬ ਤੇ ਪੂਰੇ ਦਿਨ ਅਸੀਂ ਆ ਕੇ ਹਿੱਸਾ ਲੈਂਦੇ ਆ ਦੇ ਆ ਸੰਗਤ ਦੇ ਦਰਸ਼ਨ। ਅੱਜ ਸਾਰੀ ਸੰਗਤ ਦੇ ਦਰਸ਼ਨ ਕੀਤੇ ਨੇ ਤੇ ਬਹੁਤ ਵੱਡੀ ਖੁਸ਼ੀ ਹੋਈ। ਮੈਂ ਅੱਜ ਦੇ ਦਿਨ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣਾ।
ਇਹ ਜੋ ਇਤਿਹਾਸਿਕ ਸਥਾਨ ਸਤਿਗੁਰੂ ਰਵਿਦਾਸ ਧਾਮ ਮੰਡੀ ਸਾਰੇ।
ਸਾਰੇ ਹੀ ਦੁਨੀਆ ਤੋਂ, ਚਾਹੇ ਇੰਗਲੈਂਡ ਹੈ, ਅਮਰੀਕਾ, ਕੈਨੇਡਾ ਤੋਂ ਲੋਕੀ ਇੱਥੇ ਕੇ ਨਤਮਸਤਕ ਹੁੰਦੇ ਹਨ ਔਰ ਦੀ ਭਵਿਆ ਸ਼ੋਭਾ ਯਾਤਰਾ ਸਾਰੇ ਚੌਂਕ ਔਰ ਅਸੀਂ ਧਾਮ ਦੀ ਸਾਡੀ ਕਮੇਟੀ ਹੈ, ਉਹਨਾਂ ਦੀ ਮੰਗ ਦੇ ਮੁਤਾਬਕ ਬਹੁਤ ਵਧੀਆ ਬਣਿਆ ਹੈ। ਔਰ ਕੱਲ ਸਾਰੀਆਂ ਸੰਗਤਾਂ ਨੇ ਇੱਥੇ ਆ ਕੇ ਜਿੱਥੇ ਉਹਨਾਂ ਨੇ ਲਿਆ, ਉਹਦੇ ਨਾਲ ਨਾਲ ਅਸੀਂ ਹੈ ਚੁਰਾਹਾ ਔਰ ਨਾਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਛੇ ਸੌ ਪੰਜਾਹ ਸਾਲਾਂ ਸਾਰਾ ਸਾਲ।
ਖੁਸ਼ੀ ਵਾਲੀ ਗੱਲ ਆ ਜੀ। ਅਸੀਂ ਇਹ ਚਾਹੁੰਦੇ ਹਾਂ ਕਿ ਬੇਗਮਪੁਰਾ ਉਹੀ ਜਿਹੀ ਬਣ ਜਵੇ, ਬਹੁਤ ਹੀ ਖੁਸ਼ੀ ਚਾਹੁੰਦੇ ਆ। ਹਾਂਜੀ।
ਮੈਂ ਅੱਜ ਦੇ ਇਸ ਸ਼ੁਭ ਦਿਹਾੜੇ ਤੇ ਸਾਰੀ ਸੰਗਤ ਨੂੰ ਸ਼੍ਰੀ ਰਵਿਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਆ ਔਰ ਸਾਡੀ ਇਹੀ ਅਰਦਾਸ ਬੇਨਤੀ ਆ ਵੀ ਸ਼੍ਰੀ ਰਵਿਦਾਸ ਮਹਾਰਾਜ ਸਾਰੀ ਸੰਗਤ ਤੇ ਆਪਣੀ ਕਿਰਪਾ ਬਣਾਏ ਰੱਖਣ ਔਰ ਜਿਹੜਾ ਉਹਨਾਂ ਦਾ ਸੰਦੇਸ਼ ਆ, ਉਹਨਾਂ ਮੁਤਾਬਕ ਸਾਰੀ ਸੰਗਤ ਸੁਖੀ ਬਸੇ, ਖੁਸ਼ਹਾਲ ਰਹਿਣ। ਇੰਨੀ
ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਵੀ ਨਤਮਸਤਕ ਹੋਣ ਲਈ ਬੱਲਾ ਪਹੁੰਚ ਰਹੇ ਨੇ।
ਪ੍ਰਧਾਨ ਮੰਤਰੀ ਆ, ਉਹ ਕਿਤੇ ਵੀ ਜਾ ਸਕਦੇ ਆ ਤੇ ਉਹ ਜੇ ਕਿਤੇ ਆਉਂਦੇ ਆ, ਠੀਕ ਹੈ, ਉਹ ਹੈਗਾ ਅਸੀਂ, ਪਰ ਜੋ ਸਾਡਾ ਅਸੀਂ ਜੋ ਸੰਗਤ ਦੇ ਤੌਰ ਤੇ ਗੁਰਦਾਸ ਮਹਾਰਾਜ ਦੇ ਪੈਰੋਕਾਰ ਤੇ ਸਾਡਾ ਤਾਂ ਇਹੀ ਸੋਚ ਆ ਵੀ ਜੋ ਉਹਨਾਂ ਦਾ ਸੰਦੇਸ਼ ਆ ਚੰਗੇ ਪ੍ਰਬੰਧ ਦਾ, ਭਾਈਚਾਰਾ ਬਣਾ ਕੇ ਰੱਖਣਾ, ਅਸੀਂ ਉਹਦੇ ਤੇ ਚੱਲਣਾ ਹੈ।
ਸਤਿਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੇ ਉਪਲਕਸ਼ ਵਿੱਚ ਅੱਜ ਬਹੁਤ ਵਿਸ਼ਾਲ ਯਾਤਰਾ ਸਤਿਗੁਰੂ ਰਵਿਦਾਸ ਧਾਮ ਬੂਟਾ ਨੂੰ ਕੱਢੀ ਜਾ ਰਹੀ ਹੈ। ਦਸ ਚੇਅਰਮੈਨ ਸਤਿਗੁਰੂ ਰਵਿਦਾਸ ਜੀ ਟਰਸਟ ਵੱਲੋਂ ਸਮੂਹ ਵੀ ਕਰਦਾ ਜੈ ਗੁਰੂ ਧੰਨਵਾਦ।
ਇਹ ਗੁਰੂ ਮਹਾਰਾਜ ਦਾ ਬਹੁਤ ਵੱਡਾ ਪ੍ਰਚਾਰ ਇੱਥੋਂ ਸ਼ੁਰੂ ਹੋਇਆ ਸੀ। ਅੱਜ ਬੂਟਾ ਮੰਡੀ ਦੇ ਵਿੱਚ ਸੱਤ ਦਿਨ ਗੁਰਪੁਰਬ ਚੱਲਣਾ ਹੈ। ਇਸ ਗੁਰਪੁਰਬ ਦੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ। ਮੈਂ ਤਾਂ ਬਚਪਨ ਤੋਂ ਆਉਂਦਾ ਤੇ ਹਰ ਗੁਰਪੁਰਬ ਤੇ ਪੂਰੇ ਦਿਨ ਅਸੀਂ ਆ ਕੇ ਹਿੱਸਾ ਲੈਂਦੇ ਆ ਦੇ ਆ ਸੰਗਤ ਦੇ ਦਰਸ਼ਨ। ਅੱਜ ਸਾਰੀ ਸੰਗਤ ਦੇ ਦਰਸ਼ਨ ਕੀਤੇ ਨੇ ਤੇ ਬਹੁਤ ਵੱਡੀ ਖੁਸ਼ੀ ਹੋਈ। ਮੈਂ ਅੱਜ ਦੇ ਦਿਨ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦੇਣਾ।
ਇਹ ਜੋ ਇਤਿਹਾਸਿਕ ਸਥਾਨ ਸਤਿਗੁਰੂ ਰਵਿਦਾਸ ਧਾਮ ਮੰਡੀ ਸਾਰੇ ਸਾਰੇ ਹੀ ਦੁਨੀਆ ਤੋਂ, ਚਾਹੇ ਇੰਗਲੈਂਡ ਹੈ, ਅਮਰੀਕਾ, ਕੈਨੇਡਾ ਤੋਂ ਲੋਕੀ ਇੱਥੇ ਕੇ ਨਤਮਸਤਕ ਹੁੰਦੇ ਹਨ ਔਰ ਦੀ ਭਵਿਆ ਸ਼ੋਭਾ ਯਾਤਰਾ ਸਾਰੇ ਚੌਂਕ ਔਰ ਅਸੀਂ ਧਾਮ ਦੀ ਸਾਡੀ ਕਮੇਟੀ ਹੈ, ਉਹਨਾਂ ਦੀ ਮੰਗ ਦੇ ਮੁਤਾਬਕ ਬਹੁਤ ਵਧੀਆ ਬਣਿਆ ਹੈ। ਔਰ ਕੱਲ ਸਾਰੀਆਂ ਸੰਗਤਾਂ ਨੇ ਇੱਥੇ ਆ ਕੇ ਜਿੱਥੇ ਉਹਨਾਂ ਨੇ ਲਿਆ, ਉਹਦੇ ਨਾਲ ਨਾਲ ਅਸੀਂ ਹੈ ਚੁਰਾਹਾ ਔਰ ਨਾਲ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਨੇ ਛੇ ਸੌ ਪੰਜਾਹ ਸਾਲਾਂ ਸਾਰਾ ਸਾਲ।